ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਇੱਕ ਨੂੰਹ ਵੱਲੋਂ ਆਪਣੇ ਪੇਕਿਆਂ ਨੂੰ ਸੱਦ ਕੇ ਪਹਿਲਾਂ ਆਪਣੇ ਪਤੀ ਅਤੇ ਬਾਅਦ 'ਚ ਸਹੁਰੇ ਤੇ ਦਿਓਰ ਦੀ ਬੇਰਹਿਮੀ ਨਾਲ ਕੁੱਟਮਾਰ ਕਰਵਾਈ। ਕੁੱਟਮਾਰ ਕਰਨ ਤੋਂ ਬਾਅਦ ਕੁੜੀ ਦੇ ਪੇਕੇ ਪਰਿਵਾਰ ਵੱਲੋਂ ਜਾਂਦੇ ਸਮੇਂ ਆਪਣੇ ਜਵਾਈ ਅਤੇ ਸਹੁਰੇ ਦੀ ਪੱਗ, ਇੱਕ ਮੋਬਾਈਲ ਫੋਨ ਨਾਲ ਲੈ ਕੇ ਜਾਣ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਵਿਅਕਤੀ ਗੁਰਦੇਵ ਸਿੰਘ ਨੇ ਦੱਸਿਆ ਕਿ ਉਹ ਆਪਣੇ ਵੱਡੇ ਲੜਕੇ ਅਮਰਜੀਤ ਦਾ ਵਿਆਹ ਕੁਝ ਮਹੀਨੇ ਪਹਿਲਾਂ ਹੀ ਪੂਰੇ ਰੀਤੀ ਰਿਵਾਜਾਂ ਨਾਲ ਪਿੰਡ ਮੀਆਂਵਿੰਡ ਦੇ ਰਹਿਣ ਵਾਲੇ ਕਰਮਜੀਤ ਸਿੰਘ ਦੀ ਲੜਕੀ ਸੰਦੀਪ ਕੌਰ ਨਾਲ ਕੀਤਾ ਹੈ। ਵਿਆਹ ਤੋਂ ਕੁਝ ਚਿਰ ਬਾਅਦ ਹੀ ਸੰਦੀਪ ਕੌਰ ਨੇ ਉਹਨਾਂ ਦੇ ਲੜਕੇ ਨਾਲ ਲੜਾਈ ਝਗੜਾ ਕਰਨ ਲੱਗ ਪਈ, ਜਿਸ ਤੋਂ ਉਹਨਾਂ ਨੇ ਪਰੇਸ਼ਾਨ ਹੋ ਕੇ ਉਸ ਦੇ ਸਹੁਰੇ ਪਰਿਵਾਰ ਨੂੰ ਸੱਦਿਆ ਤੇ ਜਿਨ੍ਹਾਂ ਨੇ ਆ ਕੇ ਉਹਨਾਂ ਨਾਲ ਲੜਾਈ ਝਗੜਾ ਕੀਤਾ। ਜਦੋਂ ਇਸ ਸੰਬੰਧੀ ਲੜਕੀ ਦੇ ਪਿਤਾ ਕਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਪਣੇ ਤੇ ਲੱਗੇ ਦੋਸ਼ਾਂ ਤੋਂ ਸਾਫ਼ ਇਨਕਾਰ ਕਰਦਿਆਂ ਕਿਹਾ ਕਿ ਉਹਨਾਂ ਨੇ ਕੋਈ ਫੋਨ ਨਹੀਂ ਲਿਆਂਦਾ ਤੇ ਨਾ ਹੀ ਕੋਈ ਕਿਸੇ ਦੀ ਪੱਗ ਲਿਆਂਦੀ ਤੇ ਨਾ ਹੀ ਉਹਨਾਂ ਕੋਈ ਲੜਾਈ ਝਗੜਾ ਕੀਤਾ। ਇਸ ਸੰਬੰਧੀ ਦੋਵੇਂ ਧਿਰਾਂ ਕੀ ਕਹਿੰਦੀਆਂ ਹਨ, ਸੁਣਿਓ ਜਰਾ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਸਾਰਾ ਪਹਿਲਾਂ ਸਾਨੂੰ ਉਹਨਾਂ ਨੇ ਆਏ ਆ ਸਾਡੇ। ਫਿਰ ਉਹਨਾਂ ਪੁਲਿਸ ਵਾਲਿਆਂ ਨੇ, ਅਸੀਂ ਗਏ ਦਰਖਾਸਤ ਲਿਖਾਉਣ, ਫਿਰ ਪੁਲਿਸ ਵਾਲਿਆਂ ਨੇ ਕੁੱਟਿਆ ਸਾਨੂੰ, ਡਾਂਗਾਂ ਨਾਲ ਕੁੱਟਿਆ ਸਾਨੂੰ, ਜਾਂਦਿਆਂ ਪੁੱਛਿਆ ਨਹੀਂ ਕੋਈ ਵੀ। ਤੇ ਨਾ ਪਿਓ ਪੁੱਤਾਂ ਨੂੰ ਤੇ ਇੱਕ ਪ੍ਰਾਹੁਣਾ ਸਾਡਾ, ਉਹਨੂੰ ਵੀ ਕੁੱਟਿਆ ਇਹਨਾਂ ਨੇ।
ਨਾ ਭਾਈ ਤੁਹਾਡਾ?
ਗੁਰਦੇਵ ਸਿੰਘ ਜੀ।
ਕਿਹੜਾ ਪਿੰਡ?
ਘਰਿਆਲਾ ਜੀ।
ਤੇ ਆ ਕੀ ਗੱਲ ਹੋਈ ਹੈ ਸਰ, ਤੁਹਾਡੇ ਸੱਟਾਂ ਸੁੱਟਾਂ ਲੱਗੀਆਂ, ਕੱਪੜੇ?
ਸਰ, ਮੀਆਂ ਨਹੀਂ, ਅਸੀਂ ਵਿਆਹੇ ਤੇ ਮੁੰਡੇ ਨੂੰ ਵਿਆਹ ਮੀਆਂ ਮਿੰਡ। ਅੱਗੇ ਵੀ ਜੇ ਕੋਈ ਕੁੜੀ ਨਾ ਤਾਂ ਸਾਡੀ ਰੋਟੀ ਪਾਣੀ ਬਣਾਉਂਦੀ ਰਹੀ, ਨਾਲੇ ਤੰਗ ਬਾਜੀ ਕਦੀ ਲੈ ਕੇ ਕਦੀ ਆਹ ਮੰਗ ਕਰਦੇ ਰਹੇ, ਆਹ ਚੁੰਨੀ ਚੜਾਵਾ ਕਰ ਲਓ, ਤੇ ਉਦੋਂ ਇਹਨਾਂ ਨੇ ਕੀਤਾ ਨਹੀਂ। ਫਿਰ ਅਸੀਂ ਆ ਗਿਆ ਬਾਅਦ ਦੀ ਗੱਲ ਤੇ ਸਾਨੂੰ ਆਂਦੇ ਫੀਸਾਂ ਫੂਸਾਂ ਤੋਂ। ਅੱਗੇ ਵੀ ਅਸੀਂ ਇੱਕ ਵਾਰੀ 13,000 ਰੁਪਈਆ ਇਹਨਾਂ ਦੇ ਖਾਤੇ ਪਾਇਆ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਅਸੀਂ ਆਖਿਆ ਵੀ ਜੇ ਲੈਣ ਤੇ 27,500 ਦੀ ਇੱਕ ਇੱਕ ਪਰਚੀ ਦਿੱਤੀ। ਅਸੀਂ ਕਿਹਾ ਹੁਣ ਨਹੀਂ ਅਸੀਂ ਦੇਣਾ। ਬਾਅਦ ਦੀ ਗੱਲ ਜੇ ਤੁਹਾਡਾ ਲੈਣ ਦੇਣਾ, ਅਸੀਂ ਤੁਹਾਡੇ ਤੋਂ ਸੂਈ ਨਹੀਂ ਮੰਗਦੇ, ਨਾ ਅਸੀਂ ਮੰਗਿਆ ਹੀ ਕੋ ਵੀ ਆਪਦਾ ਬੁਲਟ ਵੇਚ ਕੋ ਜੇ ਕੋਈ ਲੈਣਾ ਦੇਣਾ ਤੇ ਲਾ ਲਓ। ਤੇ ਉਹ ਕੱਲ ਵੀ ਆਏ, ਅਸੀਂ ਤਮਾਨ ਉਹਨਾਂ ਦਾ ਕੀਤਾ ਤੇ ਕੱਲ ਉਹਨਾਂ ਨੇ ਨਾਲੇ ਤਾਂ ਸਾਡੇ ਗਲ ਪਏ ਆ, ਨਾਲੇ ਉਹ ਸਾਡੇ ਭਣਵਈਏ ਦੇ ਗਲ ਪਏ ਆ ਤੇ ਉਹਨਾਂ ਨੇ ਪੱਗਾਂ ਪੁੱਗਾਂ, ਮੇਰੀ ਪੱਗ ਲੈ ਗਏ ਆ, ਮੁੰਡੇ ਦੇ ਵੀ, ਤੇ ਨਾਲੇ ਮੇਰਾ ਮੋਬਾਈਲ ਲੈ ਗਏ ਆ। ਨਾਲੇ ਕੁੱਟਵਾ। ਫਿਰ ਅਸੀਂ ਥਾਣੇ ਗਏ ਤੇ ਥਾਣੇ ਵਾਲਿਆਂ ਨੂੰ ਵੀ ਸਾਨੂੰ ਜਾਂਦਿਆਂ ਨੂੰ ਸੁਣੀ ਨਹੀਂ। ਦਰਖਾਸਤ ਦੇਣ ਗਏ, ਉਹਨਾਂ ਸਾਨੂੰ ਲੰਮੇ ਪਾ ਕੇ ਡਾਂਗਾਂ ਨਾਲ ਉਹਨਾਂ ਵੀ ਕੁੱਟਿਆ ਸਾਨੂੰ।
ਕਿਹੜੀ ਚੌਂਕੀ, ਕਿਹੜੀ, ਜਿੱਥੇ, ਕਿਹੜੇ ਥਾਣੇ?
ਘਰਿਆਲਾ ਚੌਂਕੀ।
ਇਹਨਾਂ ਮੁਲਾਜ਼ਮਾਂ ਨੇ ਕੁੱਟਿਆ?
ਹਾਂਜੀ, ਮੁਲਾਜ਼ਮਾਂ ਨੇ ਕੁੱਟਿਆ।
ਤੇ ਇਹ ਪੱਗਾਂ ਤੁਹਾਡੀਆਂ ਕਿੰਨਾ ਖੜੀਆਂ?
ਪੱਗਾਂ ਉਹਨਾਂ ਨੇ, ਰਾਜੂ ਨੇ ਤੇ ਰਾਜੂ ਦੇ ਮੁੰਡੇ ਨੇ ਤੇ ਨਾਲ ਉਹ ਜਿਹੜੇ ਉਹ ਪ੍ਰਾਹੁਣੇ ਨਾਲ ਉਹਨਾਂ ਦੇ ਆਏ ਸੀ।
ਇਹ ਸਾਰੇ ਆਏ ਸੀ ਇੱਥੇ?
ਹਾਂਜੀ, ਸਾਰੇ ਨਾਲ ਉਹਨਾਂ ਦੇ ਹੋਰ ਵੀ ਇੱਕ ਰਾਜੂ ਦੇ, ਇੱਕ ਰਾਜੂ ਦਾ ਮੁੰਡਾ ਅਮਰਕੋਟੋਂ ਸੀ ਤੇ ਨਾਲ ਹੋਰ ਜਿਹੜੇ ਉਹਨਾਂ ਦੇ ਹੋਰ ਵੀ ਦੋ ਤਿੰਨ ਪ੍ਰਾਹੁਣੇ ਸੀ। ਨਾਲ ਇਹਦੀ ਜਿਹੜੀ ਸੱਸ ਆ ਉਹ ਵੀ ਸਾਡੇ ਨਾਲ ਆਈ, ਉਹ ਵੀ ਗਲ ਪੈਂਦੀ ਰਹੀ ਸਾਡੇ।
ਹੁਣ ਕੀ ਮੰਗ ਕੀ ਕਰਦੇ?
ਮੰਗ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਰਾ ਵੀ ਇਹ ਸਾਡੇ ਤੇ ਝੂਠਾ ਉਲਟਾ ਪਰਚਾ ਕਰਾਉਂਦੇ ਫਿਰਦੇ, ਕਾਰਾਂ ਮੰਗਦੇ, ਫਲਾਣੇ ਮੰਗਦੇ ਆ। ਇਹ ਸਹੁੰ ਖਾ ਜਾਣ ਬੰਦਿਆਂ ਦੇ ਵਿੱਚ ਤੇ ਸਾਡੇ ਤੇ ਜੋ ਮਰਜ਼ੀ ਕਾਰਵਾਈ ਕੀਤੀ ਜਾਵੇ।
ਇਹਨਾਂ ਕਾ ਕਿਧਰ?
ਵਰਿੰਦਰ ਸਿੰਘ।
ਆ ਕੀ ਗੱਲ, ਸੱਟਾਂ ਕਿਵੇਂ ਲੱਗੀਆਂ?
ਸੱਟਾਂ ਕੱਲ ਮੈਂ ਸਰ, ਮੇਰਾ ਭਰਾ ਵਿਆਹਿਆ ਵਾ ਮੀਆਂ ਮਿੰਟ ਤੇ ਕੱਲ ਮੈਂ ਸ਼ਹਿਰ ਪੜ੍ਹਦਾ, ਕੱਲ ਸ਼ਹਿਰੋਂ ਆਇਆ ਹਾਂ, ਬੁਖਾਰ ਮੈਨੂੰ ਹੈਗਾ ਸੀ ਤੇ ਕੱਲ ਆਏ ਆ, ਮੈਂ ਆਪਦਾ ਦੁਕਾਨ ਤੇ ਬੈਠਾ ਸੀ।
ਕੌਣ ਆਇਆ?
ਆ ਮੇਰੇ ਭਰਾ ਦੇ ਸਹੁਰੇ। ਤੇ ਆ ਸਾਰੇ ਆਏ ਤੇ ਬਾਅਦ ਚ ਮੇਰੀ ਕੋਈ ਗੱਲ ਨਹੀਂ, ਮੈਂ ਦੁਕਾਨ ਤੇ ਬੈਠਾ ਤੇ ਇਹਨਾਂ ਨੇ ਬਾਅਦ ਚੋਂ ਬਾਹਰ ਆਣ ਕੇ ਤੇ ਇਹਨਾਂ ਨੇ ਕੁੱਟਮਾਰ ਕਰਨ ਲੱਗ ਪਏ ਮੇਰੇ ਨਾਲ। ਮੈਂ ਵਿੱਚ ਛਡਾਉਣ ਤੇ ਮੈਨੂੰ ਵਿੱਚ ਉਹਨਾਂ ਕੁੱਟਮਾਰ ਕੀਤੀ, ਮੇਰੇ ਵੀ ਸੱਟਾਂ ਲਾਈਆਂ, ਵੇਖੋ ਆਹ ਮੂੰਹ ਤੇ ਲੱਗੀਆਂ ਤੇ।
ਇਹ ਉਹਨਾਂ ਹੀ ਸਾਰੀਆਂ ਲਾਈਆਂ ਸੱਟਾਂ?
ਸਾਰੀਆਂ ਉਹਨਾਂ ਨੇ ਲਾਈਆਂ ਸੱਟਾਂ। ਬਾਅਦ ਚੋਂ ਸਰ ਅਸੀਂ ਤਿੰਨੇ ਇਨਸਾਫ ਵੀ ਚੌਂਕੀ ਗਏ ਵੀ ਸਾਨੂੰ ਇਨਸਾਫ ਦਿੱਤਾ ਤੇ ਮੁੜ ਕੇ ਉਹਨਾਂ ਜਾਂਦਿਆਂ ਕੋਈ ਨਹੀਂ, ਉਹਨਾਂ ਨੂੰ ਸਿੱਧਾ ਅੰਦਰ ਚੌਂਕੀ ਜਾ ਕੇ ਲੰਮੇ ਪਾ ਲਿਆ, ਵੇਖੋ ਡਾਂਗਾਂ ਮਾਰੀਆਂ, ਲਾਸ਼ਾਂ ਪਈਆਂ। ਪਰ ਮੇਰੇ ਭਰਾ ਦੀ ਤੇ ਮੇਰੇ ਡੈਡੀ ਦੀ ਪੱਗ ਨਾਲ ਲੈ ਗਏ ਤੇ ਮੇਰੇ ਡੈਡੀ ਦਾ ਫੋਨ ਵੀ ਨਾਲ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਜੇ?
ਮੰਗ ਨੂੰ ਇਨਸਾਫ ਚਾਹੀਦਾ ਹੁਣ। ਸਾਡੇ ਨਾਲ ਬਹੁਤ ਇਹਨਾਂ ਧੱਕਾ ਟੌਰਚਰ ਕਰਦੇ ਰਹੇ ਸਾਨੂੰ ਸ਼ੁਰੂ ਤੋਂ, ਜਦੋਂ ਦਾ ਵਿਆਹ ਹੋਇਆ 6-7 ਮਹੀਨੇ ਹੋ ਗਏ, ਇਹਨਾਂ ਬਹੁਤ ਟੌਰਚਰ ਕੀਤਾ।
ਕੀ ਨਾਂ ਕਾਕੇ ਤੇਰਾ?
ਅਮਰਜੀਤ ਸਿੰਘ।
ਕਿਹੜਾ ਪਿੰਡ ਹੈ?
ਘਰਿਆਲਾ।
ਆ ਕੀ ਗੱਲ ਜਿਹੜੀਆਂ ਸੱਟਾਂ ਸੁੱਟਾਂ ਲੱਗੀਆਂ?
ਸੱਟਾਂ ਇਹ ਜੀ, ਵਿਆਹ ਮੇਰਾ ਹੋਇਆ ਮੀਆਂ ਮਿੰਡ ਹੋਇਆ ਵਾ ਤੇ ਉਹਨਾਂ ਨੇ ਕੀ ਨਾਲ ਉਹਨਾਂ ਨੇ ਸ਼ੁਰੂ ਤੋਂ ਹੀ ਸਾਨੂੰ ਤੰਗ ਪਰੇਸ਼ਾਨ, ਕਦੀ ਫੀਸਾਂ ਦਿਓ ਤੇ ਕਦੀ ਕੁਝ, ਹਾਂਜੀ, ਤੇ ਉਹਨਾਂ ਨੇ ਸ਼ੁਰੂ ਤੋਂ ਤੰਗ ਕੀਤਾ ਤੇ ਐਤਕੀ ਸਾਰੀ ਜਦੋਂ ਕੁੜੀ ਦੀ ਪੜ੍ਹਾਈ ਪੂਰੀ ਹੋ ਗਈ ਆ ਤੇ ਆਪਾਂ ਨੂੰ ਪਤਾ ਕਿ ਰੋਲ ਨੰਬਰ ਤੋਂ ਪਹਿਲਾਂ ਸਾਰੀਆਂ ਫੀਸਾਂ ਜਮ੍ਹਾਂ ਹੋ ਜਾਂਦੀਆਂ। ਉਹ ਹੁਣ ਵੀ ਆਂਦੇ ਕਿ 8000 ਅਸੀਂ ਪੈਸੇ ਦੇਣੇ ਆ ਹਾਂਜੀ, ਤੇ ਉਹ ਤੰਗ ਪਰੇਸ਼ਾਨ ਤੇ ਜੇ ਉਹ ਕੁੜੀ ਆਂਦੀ ਰੀਚਾਰਜ ਤੇ ਉਹ ਵੀ ਮੇਰੇ ਉਹਨਾਂ ਨੇ ਉਹਨੇ ਮਾਰਨਾ ਉਹਨੇ। ਹਾਂਜੀ, ਤੇ ਉਹਨੇ ਤੰਗ ਪਰੇਸ਼ਾਨ ਇਸ ਤਰ੍ਹਾਂ ਹੀ ਮੈਨੂੰ ਸ਼ੁਰੂ ਤੋਂ ਹੀ ਕਰਦੇ ਰਹੇ। ਤੇ ਜੇ ਸਹੁਰਿਆਂ ਨੂੰ ਆਂਦੇ ਆ ਆਂਦੇ ਰਹੇ, ਪਾਪਾ ਨੂੰ ਰੋਟੀ ਨਹੀਂ ਇਹਨਾਂ ਨੇ ਪੁੱਛਣੀ। ਤੇ ਜੇ ਆਖਿਆ ਸਹੁਰੇ ਵੀ ਨਿਆਂ ਨਹੀਂ ਦਿੰਦੇ, ਉਹ ਵੀ ਆਂਦੇ ਕਿ ਜੇ ਮਤਲਬ ਕਿ ਨਹੀਂ ਪੁੱਛਦੀ ਕੁੜੀ ਤੇ ਫਿਰ ਕਿਹੜੀ ਗੱਲ ਆ, ਇਹ ਲੜਾਈ 'ਚ ਨਾ ਪੁੱਛੀ ਹੋਊਗੀ। ਤੇ ਆਹ ਥੋੜ੍ਹੇ ਦਿਨ ਹੋ ਗਏ ਆ, ਇਹਨਾਂ ਨੂੰ ਮੈਂ ਢਾਬੇ ਤੋਂ ਲਿਆਣ ਕੇ ਰੋਟੀ ਖਵਾਈ ਆ, ਡਬਲ ਰੋਟੀਆਂ ਇਹਨਾਂ ਨੇ ਖਾਧੀਆਂ ਵਾ। ਹਾਂਜੀ, ਤੇ ਫਿਰ ਕੱਲ੍ਹ ਆਏ ਆ ਤੇ ਉਹਨਾਂ ਨੂੰ ਜੇ ਸਹੁਰਿਆਂ ਨੂੰ ਦੱਸਿਆ ਵਾ ਤੇ ਉਹ ਅੱਗੋਂ ਸਾਡੇ ਗਲ ਪਏ ਆ। ਅਸੀਂ ਸਗੋਂ ਇੱਜ਼ਤ ਮਾਣ ਕੀਤਾ ਵਾ ਤੇ ਉਹ ਸਾਡੇ ਗਲ ਪਏ। ਉਹਨਾਂ ਨੇ ਮੇਰੇ ਸਿਰ 'ਚ ਮੁੱਕੀਆਂ, ਸਾਰੇ ਪਾਪਾ ਨੂੰ ਕੁੱਟਿਆ, ਵਰਿੰਦਰ ਆ ਮੇਰੇ ਭਰਾ ਨੂੰ ਕੁੱਟਿਆ ਵਾ, ਮੇਰੇ ਫੁੱਫੜ ਨੂੰ। ਉਹਨਾਂ ਦੀਆਂ ਪੱਗਾਂ ਸਾਡੀਆਂ ਲਾਹੀਆਂ, ਸਾਡੇ ਵਾਲ ਪੁੱਟ ਕੇ ਇੱਥੇ ਮੇਰੇ ਧੌਣ 'ਚ ਵਲ ਪਿਆ ਵਾ, ਉਹਨਾਂ ਮੇਰੇ ਭਰਾ ਦੇ ਵੀ ਸੱਟਾਂ ਲਾਈਆਂ। ਹਾਂਜੀ, ਤੇ ਪਾਪਾ ਨੂੰ ਵੀ ਤੇ ਬਾਅਦ 'ਚ ਜਦੋਂ ਅਸੀਂ ਥਾਣੇ ਦਰਖਾਸਤ ਲਿਖਾਉਣ ਗਏ ਆ ਤੇ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦਿਆਂ ਤੇ ਉਹਨਾਂ ਨੇ ਸਾਨੂੰ ਕੁੱਟਮਾਰ ਕੀਤੀ। ਤੇ
ਆਹ ਨੰਗੇ ਸਿਰ ਕਿਉਂ ਖਲੋਤੇ ਜੀ?
ਨੰਗੇ ਸਰ ਜੀ, ਉਹਨਾਂ ਨੇ ਸਾਡੇ ਮਾਰੀਆਂ ਸੀ, ਉਹਨਾਂ ਨੇ ਪੱਗਾਂ ਲਾਹੀਆਂ ਸਾਡੀਆਂ।
ਤੇ ਪੱਗਾਂ ਕਿੱਥੇ ਆ?
ਪੱਗਾਂ ਉਹ ਲੈ ਗਏ ਤੇ ਉਹ ਆਂਦੇ ਅਸੀਂ ਟੰਗਣੀਆਂ।
ਕਿੰਨੇ ਕਿੰਨੇ ਖੜੀ ਪੱਗ ਨਾਲ?
ਹਾਂਜੀ, ਉਹ ਪੱਗ ਉਹ ਸਾਰੇ ਇਕੱਠੇ ਸੀਗੇ। ਉਹ ਇੱਕ ਮੇਰਾ ਸਹੁਰਾ ਕਰਮਜੀਤ ਸਿੰਘ ਆ ਤੇ ਸੱਸ ਤਰਵਿੰਦਰ ਕੌਰ ਆ ਤੇ ਨਾਲ ਉਹ ਜਿਹੜਾ ਮੇਰੇ ਸਹੁਰੇ ਦਾ ਫੁੱਫੜ ਆ ਤੇ ਉਹਦਾ ਮੁੰਡਾ ਵਾ ਤੇ ਇੱਕ ਮੇਰੇ ਫੁੱਫੜ ਦਾ ਜਿਹੜਾ ਭਰਾ ਵਾ ਉਹ ਤੇ ਇੱਕ ਉਹਦਾ ਮੁੰਡਾ ਸ਼ਮਸ਼ੇਰ ਸਿੰਘ ਨਾਲ।
ਹੈਲੋ।
ਹਾਂਜੀ।
ਸਰਦਾਰ ਕਰਮਜੀਤ ਸਿੰਘ ਜੀ?
ਹਾਂਜੀ ਹਾਂਜੀ ਸਰ ਜੀ।
ਸਰਕਾਰ, ਤੁਹਾਡੇ ਝਗੜੇ ਵਾਲੇ ਮਸਲੇ ਦੇ ਵਿੱਚ ਤੁਹਾਡੀ ਪੱਖ ਲੈਣਾ ਸੀਗਾ।
ਹਾਂਜੀ, ਦੱਸੋ, ਹੁਕਮ ਕਰੋ ਤੁਸੀਂ।
ਤੁਹਾਡਾ ਜਿਹੜਾ ਇਹ ਹੈ ਅਮਰਜੀਤ ਸਿੰਘ, ਉਹ ਕਹਿੰਦਾ ਕਿ ਸਾਡੀ ਘਰ ਆਣ ਕੇ ਕੁੱਟਮਾਰ ਕੀਤੀ ਆ, ਨਾਲ ਸਾਡੀਆਂ ਪੱਗਾਂ ਦੇ ਸਾਫਾ ਲਾਹ ਕੇ ਸਾਡੇ ਨਾਲ ਲੈ ਗਏ।
ਵੀ ਦੇਖੋ ਜੀ, ਮੇਰੇ ਕੋਲ ਕੁਛ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੋਇਆ ਇਹਨਾਂ ਦਾ।
ਹਾਂਜੀ।
ਇਹ ਤੇ ਗਏ ਸੀ ਇੱਥੇ ਆਪਣੀ ਕੁੜੀ ਨੂੰ ਵੇਖਣ ਵੀ ਕੀ ਹਿਸਾਬ ਕਿਤਾਬ ਹੈ, ਕਿੱਦਾਂ ਚੱਲਦਾ। ਇਹ ਪਹਿਲਾਂ ਇਹ ਕੁੱਟਦੇ ਮਾਰਦੇ ਰਹੇ ਕੁੜੀ ਨੂੰ ਇਹੋ ਬੰਦੇ।
ਅੱਛਾ।
ਤੇ ਆਸੇ ਪਾਸੇ ਤੋਂ ਸਾਡੇ ਇਹਨਾਂ ਦੇ ਕਈ ਕਹਿੰਦੇ ਵੀ ਉਦੋਂ ਕੱਲ੍ਹ ਵੀ ਉਹਨਾਂ ਨੇ ਕਿਹਾ ਵੀ ਗਵਾਂਢ।
ਹਾਂਜੀ ਸਰ, ਇੱਕ ਜਿਹੜਾ ਕੱਲ੍ਹ ਝਗੜਾ ਹੋਇਆ ਕਿ ਗੁਰਦੇਵ ਸਿੰਘ ਸੁਨਿਆਰੇ ਜਿਨ੍ਹਾਂ ਦੀ, ਉਹਨਾਂ ਦੀ ਨੂੰਹ ਵੱਲੋਂ ਬੰਦੇ ਸੱਦ ਕੇ ਕੁੱਟਮਾਰ ਕਰਾਈ ਗਈ ਹੈ ਤੇ ਉਹਨਾਂ ਦੀਆਂ ਪੱਗਾਂ ਵੀ ਲਾਹ ਕੇ ਜਿਹੜੇ ਕਹਿੰਦੇ ਨਾਲ ਲੈ ਗਏ, ਕੀ ਮਾਮਲਾ ਕੀ ਹੈ ਸਰ ਇਹ?
ਸਰ, ਘਰੇਲੂ ਮਾਮਲਾ ਵਾ, ਦੋਨਾਂ ਦੀਆਂ ਦਰਖਾਸਤਾਂ ਸਾਡੇ ਕੋਲ ਆ ਗਈਆਂ, ਜਿਹੜਾ ਵੀ ਦੋਸ਼ੀ ਪਾਇਆ ਗਿਆ, ਬਣਦੀ ਕਾਰਵਾਈ ਕੀਤੀ ਜਾਏਗੀ।
ਕੋਈ ਸਰ ਪੱਗਾਂ ਦਾ ਮਸਲਾ ਆਇਆ ਕਿ ਜਿਹੜੀਆਂ ਪੱਗਾਂ ਪੁੱਗਾਂ ਦੇ ਚੱਲਣ ਦੇ ਕਿ ਸਰ ਕਹਿੰਦੇ ਕਿ ਸਾਡੀ ਪੱਗਾਂ ਜਿਹੜੀਆਂ ਨਾਲ ਖੜੀਆਂ ਨੇ?
ਨਹੀਂ ਸਰ, ਹਾਲੇ ਤੱਕ ਮੇਰੇ ਨੌਲੇਜ ਨਹੀਂ ਆਇਆ, ਬਾਕੀ ਵੈਰੀਫਾਈ ਕਰਦੇ।